ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਬੜਾ ਸੁਭਾਗਾ ਦਿਨ ਹੈ ਕਿਉਂਕਿ ਪੰਜਾਬ ਸਰਕਾਰ ਦਾ ਇਹ ਮਿਸ਼ਨ ਹੈ ਕਿ ਵੱਧ ਤੋਂ ਵੱਧ ਐਜੂਕੇਸ਼ਨ ਹੈ ਜਿਹੜੀ ਉਹ ਲੋਕਾਂ ਨੂੰ ਦਿੱਤੀ ਜਾਵੇ ਕਿਉਂਕਿ ਅੱਜ ਦੁਨੀਆ ਦੇ ਉੱਤੇ ਜਿੰਨੇ ਜਿਹੜੇ ਵੀ ਦੇਸ਼ ਦੇ ਕੋਲੇ ਵੱਧ ਐਜੂਕੇਸ਼ਨ ਹੈ ਜਿੱਥੇ ਵੱਧ ਪੜ੍ਹੇ ਲਿਖੇ ਲੋਕ ਹੈ ਉਹੀ ਦੇਸ਼ ਤਰੱਕੀ ਕਰਦੇ ਹੋ। ਅਸੀਂ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਇਹ ਮੈਡੀਕਲ ਕਾਲਜ ਦਾ ਸਾਡਾ 50 ਸਾਲ ਦਾ ਜਿਹੜਾ ਪਿਛਲਾ ਇਤਿਹਾਸ ਹੈ ਉਸ ਤੋਂ ਵੀ ਪਹਿਲਾਂ ਲਗਭਗ 70 ਦੇ ਦਹਾਕੇ 'ਚ ਇਹ ਮੈਡੀਕਲ ਕਾਲਜ ਪਟਨਾ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੁਸਾਇਟੀ ਵੱਲੋਂ ਚਲਾਇਆ ਜਾਂਦਾ ਸੀ ਪਰ ਉਸ ਸਮੇਂ ਉਹਨਾਂ ਤੋਂ ਜਿਹੜੀ ਸੁਸਾਇਟੀ ਤੋਂ ਇਹ ਪ੍ਰਾਪਰ ਚੱਲ ਨਹੀਂ ਰਿਹਾ ਸੀ ਔਰ ਉਸ ਸਮੇਂ ਦੇ ਪੰਜਾਬ ਦੇ ਮੁੱਖ ਮੰਤਰੀ ਗੈਨੀ ਜੈਲ ਸਿੰਘ ਉਹਨਾਂ ਨੇ ਉਦਮ ਕੀਤਾ ਤਾਂ ਫਰੀਦਕੋਟ ਦੇ 1970 ਦੇ ਵਿੱਚ ਇਹ ਮੈਡੀਕਲ ਕਾਲਜ ਚਾਲੂ ਹੋਇਆ ਕਿਰਾਏ ਦੀਆਂ ਬਿਲਡਿੰਗਾਂ ਤੋਂ ਸ਼ੁਰੂ ਹੋਇਆ ਸਾਡਾ ਮੈਡੀਕਲ ਕਾਲਜ 50 ਸੀਟਾਂ ਤੋਂ ਸ਼ੁਰੂ ਹੋਇਆ ਵਧਦਾ-ਵਧਦਾ ਹੌਲੀ-ਹੌਲੀ ਆ ਤੁਸੀਂ ਦੇਖਿਆ ਨਾ ਪੁਰਾਣੇ ਛੱਡਾਂ 'ਚ ਵੀ ਕਾਲਜ ਚੱਲਦਾ ਰਿਹਾ ਔਰ 2012 ਦੇ ਵਿੱਚ ਜਿਹੜਾ ਅਸੀਂ ਇੱਥੇ ਜਿਹੜੀ ਨਵੀਂ ਬਿਲਡਿੰਗ ਬਣੀ ਇਹਦਾ ਪੁਰਾਣਾ ਸ਼ੌਕਰ ਇਤਿਹਾਸ ਆ ਜਿਹੜਾ ਪਰ ਉਹਨੂੰ ਹੋਰ ਅੱਗੇ ਵਧਾਉਂਦਿਆਂ ਜਦੋਂ ਸਾਡੀ ਸਰਕਾਰ ਆਈ ਤਾਂ ਇੱਥੇ ਸਾਡੀ ਸਰਕਾਰ ਆਉਣ ਤੋਂ ਪਹਿਲਾਂ 125 ਸੀਟਾਂ ਸੀ ਔਰ ਜਦੋਂ ਸਰਕਾਰ ਬਣੀ ਸਰਕਾਰ ਵਧਣ ਅਨੁਸਾਰ 25 ਸੀਟਾਂ ਦਾ ਵਾਧਾ ਹੋਇਆ 550 ਤੋਂ 150 ਸੀਟ ਹੋਈ 150 ਤੋਂ ਪਿਛਲੇ 3 ਮਹੀਨੇ ਪਹਿਲਾਂ 50 ਸੀਟਾਂ ਦਾ ਸਾਡਾ ਹੋਰ ਵਾਧਾ ਹੋਇਆ 200 ਸੀਟ ਹੋਈ ਪਰ ਅਸੀਂ ਅਪੀਲ ਕੀਤੀ ਸਰਕਾਰ ਨੂੰ ਜਾਂ ਐਮਸੀਏ ਨੂੰ ਵੀ ਕਿ ਸਾਡੇ ਕੋਲ ਜਿੰਨਾ ਅਸੀਂ ਕੰਮ ਕੀਤਾ ਹੈ ਜਿੱਦੇ ਵੱਡੇ ਜਿੰਨੇ ਅਸੀਂ ਡਾਕਟਰ ਭਰਤੀ ਕੀਤੇ ਹੈ ਜਿੰਨੇ ਸਾਡੇ ਡਿਪਾਰਟਮੈਂਟ ਚੱਲਦੇ ਆ ਉਹਦੇ ਅਨਸਾਰ ਜਿਹੜੇ ਸਾਡੇ ਕੋਲੇ 250 ਸੀਟਾਂ ਦਾ ਸਾਡੇ ਕੋਲੇ ਪ੍ਰਬੰਧ ਹੈ ਤਾਂ ਸਾਨੂੰ 250 ਸੀਟ ਦਿੱਤੀ ਜਾਵੇ ਸੋ ਕੱਲ ਉਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਾਨੂੰ 50 ਸੀਟਾਂ ਦੀ ਹੋਰ ਮਨਜ਼ੂਰੀ ਮਿਲ ਗਈ ਆ ਔਰ ਅਸੀਂ ਉਹਨਾਂ ਦੀ ਹੁਣੇ ਹੀ ਜਿਹੜੀ ਆ ਉਹ ਐਡਮਿਸ਼ਨ ਆ ਜਿਹੜੀ ਉਹ ਕਾਲਜ ਚ ਕਰਕੇ ਇਹ ਜਿਹੜਾ ਹੈਗਾ ਉਹ ਸਾਡੇ ਇਲਾਕੇ ਨੂੰ ਵੀ ਪੰਜਾਬ ਨੂੰ ਵੀ 50 ਡਾਕਟਰ ਪੜਨਾ ਬਹੁਤ ਵੱਡੀ ਗੱਲ ਹੁੰਦੀ ਹੈ ਜੇ ਤੁਸੀਂ ਨਵਾਂ ਮੈਡੀਕਲ ਕਾਲਜ ਬਣਾਉਣਾ ਤਾਂ 50 ਸੀਟਾਂ ਹੀ ਮਿਲਦੀਆਂ ਪਹਿਲੀ ਵਾਰੀ ਤਾਂ ਅਸੀਂ ਇੱਕ ਸੀਜ਼ਨ ਦੇ ਵਿੱਚ 100 ਸੀਟ ਵਧਾਉਣ ਚ ਕੰਮ ਲਿਆ ਹੋਇਆ ਹੈ ਹੁਣ 250 ਸੀਟ ਅੱਜ ਸਾਡੇ ਕੋਲ ਜਿਹੜੀ ਹੈ ਉਹ ਹੋ ਗਈ ਇਦੇ ਨਾਲ ਨਾਲ ਲਗਾਤਾਰ ਅਸੀਂ ਹਰ ਇੱਕ ਪੱਖ ਤੋਂ ਜਿਹੜਾ ਵਾਅਦਾ ਕੀਤਾ ਕਿਉਂਕਿ ਜਿੰਨੇ ਸਾਡੇ ਕੋਲੇ ਅੱਜ ਡਾਕਟਰ ਨੇ ਐਮ ਡੀ ਐਮ ਐਸ ਨੇ ਉਹਨਾਂ ਦੇ ਨਾਲ ਸਾਡੀਆਂ ਪੀਜੀ ਦੀਆਂ ਸੀਟਾਂ ਵਧੀਆਂ ਕਿਸੇ ਟਾਈਮ ਇੱਥੇ 9 ਸੀਟਾਂ ਹੁੰਦੀਆਂ ਸੀ ਅੱਜ 105 ਸੀਟਾਂ ਤਾਂ ਇਹ ਵੀ ਸਾਡੀ ਜਿਹੜੀ ਸਰਕਾਰ ਦੀ ਤੇ ਸਾਡੇ ਮੈਡੀਕਲ ਕਾਲਜ ਦੇ ਸਾਰੇ ਸਟਾਫ ਦੇ ਉਪਰਾਲੇ ਵੀ ਸੀ ਸਾਹਿਬ ਮੁੱਖ ਮੰਤਰੀ ਪੰਜਾਬ ਲਗਾਤਾਰ ਕਿਉਂਕਿ ਇਹ ادارے ਪੈਸੇ ਨਾਲ ਚੱਲਦੇ ਆ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਚੀਜ਼ ਵਾਸਤੇ ਜਿੱਥੇ ਵੀ ਜਿਹੜੇ ਪਿਛਲੇ 20-20 ਸਾਲਾਂ ਦੇ ਅਧੂਰੇ ਕੰਮ ਪਏ ਸੀ ਪਾਸ ਹੋਏ ਸੀ ਉਹ ਵੀ ਅਸੀਂ ਚਾਲੂ ਕੀਤੀ ਸੁਪਰ ਸਪੈਸ਼ਲ ਜਿਹੜੀ ਬਿਲਡਿੰਗ ਆਪਾਂ ਚਾਲੂ ਕੀਤੀ ਆ ਉਹ ਪਿਛਲੇ 10 ਸਾਲਾਂ ਤੋਂ ਖੰਡਰ ਬਣੀ ਹੋਈ ਸੀ ਸਰਕਾਰ ਵੱਲੋਂ ਅਨੁਸਾਰ ਉਹਦੇ ਚ ਚਾਲੂ ਕੀਤਾ ਔਰ ਹੁਣ ਉਹ ਜਿਹੜੀ ਉਹ ਸੁਪਰ ਸਪੈਸ਼ਲ ਬਿਲਡਿੰਗ ਆ ਪੂਰੇ ਰੂਪ ਦੇ ਵਿੱਚ ਕੰਮ ਕਰਨ ਲੱਗੇ ਆ ਮਦਰ ਚਾਈਲਡ ਬਲਾਕ ਆ ਜਿਹੜਾ ਉਹ ਤੁਸੀਂ ਵੇਖਿਆ 170 ਬਿਟ ਦਾ ਬੱਚਿਆਂ ਦਾ ਹਸਪੀਟਲ ਜਿਹੜਾ ਬਣਾਇਆ ਜਿਹੜਾ ਇੱਕ ਛੋਟੇ ਜਿਹੇ ਏਡੇ ਇੱਕ ਵਾਰਡ ਦੇ ਵਿੱਚ ਚੱਲਦਾ ਸੀ ਔਰ ਇੱਕ ਇੱਕ ਜਿਹੜਾ ਹੈਗਾ ਉਹ ਬெட் ਦੇ ਉੱਤੇ ਤਿੰਨ ਤਿੰਨ ਬੱਚਿਆਂ ਨੂੰ ਪਾਇਆ ਹੁੰਦਾ ਸੀ ਉਹ ਵੀ ਜਿਹੜਾ 170 ਬெட் ਦਾ ਕੀਤਾ ਬੀਐਸਸੀ ਨਰਸਿੰਗ ਦੀਆਂ ਜਿਹੜੀਆਂ ਅਸੀਂ ਸੀਟਾਂ ਵਧਾਈਆਂ ਹੋਰ ਜਿਹੜਾ ਤੁਸੀਂ ਦੇਖ ਰਹੇ ਹੋ ਲਗਾਤਾਰ 100 100 ਬெட் ਦਾ ਜਿਹੜਾ ਸਾਡਾ ਕ੍ਰਿਟੀਕਲ ਕੇਅਰ ਸੈਂਟਰ ਹੈ ਜਿਸ ਚ 50 ਸੀਟਾਂ ਸਾਨੂੰ ਭਾਰਤ ਸਰਕਾਰ ਤੋਂ ਮਿਲੀਆਂ ਸੀ ਔਰ 50 ਅਸੀਂ ਪੰਜਾਬ ਸਰਕਾਰ ਨੇ ਕਰਕੇ ਉਹ 100 ਸੀਟ ਦਾ ਸਾਡਾ ਜਿਹੜਾ ਕ੍ਰਿਟੀਕਲ ਕੇਅਰ ਹੈ ਉਹ ਵੀ ਸਾਡਾ ਬਣ ਕੇ ਤਿਆਰ ਹੈ ਔਰ ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਲਗਾਤਾਰ ਕਰ ਰਹੇ ਔਰ ਸਾਡੇ ਕੋਲੇ ਜਿਹੜਾ ਇੱਥੇ ਡੈਂਟਲ ਕਾਲਜ ਹੈ ਨਹੀਂ ਗਵਰਨਮੈਂਟ ਦਾ ਦੋ ਡੈਂਟਲ ਕਾਲਜ ਗਵਰਨਮੈਂਟ ਡੈਂਟਲ ਕਾਲਜ ਵੀ ਸਰਕਾਰ ਨੇ ਖੋਲਣ ਵਾਸਤੇ ਪੂਰੀ ਤਿਆਰੀ ਕਰ ਲਈ ਹੈ ਇੱਕ ਮੈਡੀਕਲ ਕਾਲਜ 50 ਮੈਡੀਕਲ ਕਾਲਜ ਦੇ ਅੰਦਰ ਫੀਕੋਟ ਤੇ ਇੱਕ 50 ਬੈੱਡ ਦਾ ਧੂਰੀ ਦੇ ਵਿੱਚ ਉਹ ਵੀ ਜਿਹੜਾ ਸਰਕਾਰ ਵੱਲੋਂ ਤਿਆਰੀ ਕੀਤੀ ਗਈ ਹੈ ఫిਜ਼ੀਓਥੈਰੇਪੀ ਦੀਆਂ ਸੀਟਾਂ ਵੀ ਵਧਾਈਆਂ ਗਈਆਂ ਚਾਹੇ ਬਾਦਲ ਦੇ ਵਿੱਚ ਹੋਣ ਚਾਹੇ ਖਡੂਰ ਸਾਹਿਬ ਦੇ ਵਿੱਚ ਹੋਣ ਔਰ ਵੀ ਬਹੁਤ ਸਾਰਾ ਜਿਹੜਾ ਉਹ ਹੈਗਾ ਕੈਂਸਰ ਦਾ ਜਾਂ ਜਿਵੇਂ ਬਠਿੰਡੇ ਦੇ ਵਿੱਚ ਆ ਦੂਜਾ ਜਲਾਲਾਬਾਦ ਦੇ ਫਾਜ਼ਿਲਕਾ ਦੇ ਵਿੱਚ ਕੈਂਸਰ ਹਸਪੀਟਲ ਵੀ ਯੂਨੀਵਰਸਿਟੀ ਚਲਾ ਰਹੀ ਹੈ। ਉਹ ਲਗਾਤਾਰ ਸਰਕਾਰ ਦੇ ਸਹਿਯੋਗ ਦੇ ਨਾਲ ਯੂਨੀਵਰਸਿਟੀ ਦੇ ਸਾਡੇ ਡਾਕਟਰਾਂ ਦੇ ਉਦਮ ਦੇ ਨਾਲ ਅਸੀਂ ਇਹ ਯੂਨੀਵਰਸਿਟੀ ਨੂੰ ਦਿਨ-ਦੁਪਣੀ ਰਾਤ-ਚੋਂ ਗੁਣੀ ਤਰੱਕੀ ਵਾਲੇ ਪਾਸੇ ਲੈ ਕੇ ਜਾ ਰਹੇ ਹਾਂ। ਔਰ ਸਕੈਲ ਡਿਵੈਲਪਮੈਂਟ ਜਿਹੜੇ ਕੋਰਸ ਰੁਕੇ ਹੋਏ 10 ਸਾਲ ਤੋਂ ਇੱਥੇ ਸਾਡਾ ਰੁਕਿਆ ਹੋਇਆ ਸੀ ਉਹ ਵੀ ਅਸੀਂ ਚਾਲੂ ਕਰਤੇ। ਨਵੇਂ-ਨਵੇਂ ਜਿਵੇਂ ਬਹੁਤ سارے ਡਿਪਲੋਮੇ ਸ਼ੁਰੂ ਕੀਤੇ ਆ 35 ਦੇ ਕਰੀਬ ਜਿਹੜੀਆਂ ਸਰਕਾਰ ਨੇ ਸਾਡੀਆਂ ਮੰਗਾ ਸੀ ਉਹ ਪਿਛਲੇ ਦਿਨੀ ਫਾਈਨਾਂਸ ਦੇ ਵਿੱਚ ਪਾਸ ਕਰ ਇਹ ਜੋ ਜਿਵੇਂ ਨਵਾਂ ਡੈਂਟਲ ਕਾਲਜ ਹੈ ਫਾਰਮੇਸੀ ਕਾਲਜ ਹੈ ఫిਜ਼ੀਓਥੈਰੇਪੀ ਕਾਲਜ ਹੈ ਔਰ ਜਿਹੜਾ ਆਪਣਾ ਅ ਸੁਪਰ ਸਪੈਸ਼ਲ ਬਲਾਕ ਦੇ ਨਾਲ ਅਤੇ ਹੁਣ ਲਗਾਤਾਰ ਫੈਮਿਲੀ ਮੈਡੀਸਨ ਐਮਰਜੈਂਸੀ ਮੈਡੀਸਨ ਕ੍ਰਿਟੀਕਲ ਕੇਅਰ ਮੈਡੀਕਲ ਯੂਰੋਲੋਜੀ ਨਿਊਰੋਲੋਜੀ ਇਹ ਵਾਰਡ ਵੀ ਨਵਾਂ ਐਬਲਿਸ਼ ਕੀਤਾ ਜਿਹਦੇ ਨਾਲ ਕੋਕੇ ਬਹੁਤ ਸਾਰੇ ਪੇਸ਼ੈਂਟਾਂ ਨੂੰ ਦਿੱਲੀ ਵਰਗੇ ਸ਼ਹਿਰਾਂ ਚ ਜਾਂ ਚੰਡੀਗੜ੍ਹ ਪੀਜੀਆਈ ਜਾਣਾ ਪੈਂਦਾ ਸੀ ਉਹ ਉਹ ਜਿਹੜੇ ਪੇਸ਼ੈਂਟ ਆ ਉਹਨਾਂ ਦਾ ਇਲਾਜ ਵੀ ਅਸੀਂ ਲਗਾਤਾਰ ਇੱਥੇ ਕਰ ਰਹੇ ਹਾਂ ਸੋ ਇਹ ਸਰਕਾਰ ਦੀ ਤੇ ਯੂਨੀਵਰਸਿਟੀ ਦੇ ਸਾਡੇ ਵੀਸੀ ਸਾਹਿਬ ਸਮੇਤ ਸਾਡੇ ਪ੍ਰਿੰਸੀਪਲ ਸਾਹਿਬ ਸਾਰੇ ਇਹਨਾਂ ਸਟਾਫ ਐਮ ਐਸ ਸੀ ਤੇ ਡਾਕਟਰ ਸੌਰਵ ਹੋਣਾ ਦੀ ਸਾਰਿਆਂ ਦੇ ਯੋਗਦਾਨ ਦੇ ਨਾਲ ਜਿਹੜਾ ਇਹ ਮੈਡੀਕਲ ਕਾਲਜ ਤਰੱਕੀ ਕਰ ਰਿਹਾ ਮੈਂ ਫਰੀਦਕੋਟ ਵਾਸੀਆਂ ਨੂੰ ਫਿਰ ਤੋਂ ਵਧਾਈ ਦਿੰਦਾ ਕਿ ਇਹਨਾਂ ਨੇ ਇੱਕ ਚੰਗਾ ਸੁਪਨਾ ਦੇਖਿਆ ਸੀ ਪੰਜਾਬ ਦੇ ਅੰਦਰ ਪੂਰੇ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਭਗਵੰਤ ਨੂੰ ਸਨਮਾਨ ਬਣਾਇਆ ਕਿ ਉਹ ਜਿਹੜਾ ਤੋਫਾ ਅੱਜ ਅਸੀਂ ਇਸ ਵਿੱਦਿਆ ਦੇ ਰੂਪ ਦੇ ਵਿੱਚ ਸਾਨੂੰ ਪ੍ਰਾਪਤ ਹੋਇਆ ਜੀ ਸਰ ਆਪਾਂ ਗੱਲ ਕਰਦੇ ਹਾਂ ਕਾਲਜ ਹਾਂ ਜੀ ਬਟ ਹਸਪਤਾਲ ਦੇ ਜਿਹੜੇ ਹਾਲਾਤ ਹੈ ਔਰ ਜਦੋਂ ਤੁਸੀਂ ਇਹ ਸਰਕਾਰ ਤੇ ਨਿਸ਼ੀ ਪਕਾਜੇ ਵੀ ਤੁਸੀਂ ਵਾਰ ਵਾਰ ਵਿਜ਼ਿਟ ਕਰਕੇ ਇਹ ਕਹਿੰਦੇ ਸੀ ਕਮਿਟੀ ਦੇ ਸਾਡੀ ਸਰਕਾਰ ਨਹੀਂ ਤਾਂ ਇਥੇ ਸੁਪਰ ਸਪੈਸ਼ਲ ਬਲਕ ਰਹੇ ਹਾਂ ਅੱਜ ਵੀ ਜਿਹੜਾ ਹਸਪੀਟਲ ਹੈ ਪੀਜੀਐ ਦੇ ਸਿੱਧੇ ਚੱਲਦਾ ਸਟਾਫ ਦੀ ਕਮੀ ਕਦੋਂ ਪੂਰੀ ਹੋਏਗੀ ਔਰ ਨਰਸਿੰਗ ਸਟਾਫ ਦੀ ਕਦੋਂ ਬਾਅਦ ਨੂੰ ਪੀਜੀ ਜੀ ਜੀ ਇੱਕ ਮਿੰਟ ਸਰ ਜਦੋਂ ਦੀ ਸਰਕਾਰ ਆਪਣੀ ਬਣੀ ਆ 250 ਸਟਾਫ ਨਰਸ ਪਹਿਲਾਂ ਭਰਤੀ ਕੀਤੇ 229 129 ਸਟਾਫ ਨਰਸ ਬਾਅਦ ਚੋਂ ਭਰਤੀ ਕੀਤੇ ਤਕਰੀਬਨ 70 ਤੋਂ 80 ਡਾਕਟਰ ਆ ਜਿਹੜੇ ਐਮ ਡੀ ਐਮ ਐਸ ਉਹ ਆਪਣੇ ਭਰਤੀ ਅਸੀਂ ਕਰ ਚੁੱਕੇ ਜਿਹੜੀ ਗੱਲ ਕਿ ਇੱਕ ਅੱਦੇ ਬੰਦੇ ਸ਼ਰਾਰਤੀ ਬੰਦੇ ਵੀ ਹੁੰਦੇ ਆ ਲੋਕਾਂ ਦਾ ਤਾਂ ਜ਼ੋਰ ਲੱਗਿਆ ਹੋਇਆ ਸੀ ਮੈਡੀਕਲ ਕਾਲਜ ਬੰਦ ਹੋ ਜੇ ਇਸ ਪਾਸੇ ਵੀ ਤੁਰੇ ਹੋਏ ਸੀ ਪਰ ਅੱਜ ਤੁਸੀਂ ਜਾ ਕੇ ਦੇਖੋ ਵੀ 1700 ਬੰਦੇ ਦੀ ਆਪੀਡੀਆ ਮੈਡੀਕਲ ਕਾਲਜ ਦੇ ਕੋ ਬੰਦਾ ਠੀਕ ਹੁੰਦਾ ਤਾਂ ਤਾਂ ਹੀ ਉੱਥੇ ਆਉਂਦਾ 800 ਬੰਦੇ ਦਾ ਦੇ ਬੈੱਡ ਆ ਸਾਡੇ ਕੋਲ ਤੇ ਐਕਸਟਰਾ ਬੰਦੇ ਹੁੰਦੇ ਸਾਡੇ ਕੋਲ ਇਹ ਬੜੀ ਸਾਨੂੰ ਵੀ ਹੁਣ ਅਸੀਂ ਹੋਰ ਵਧਾ ਰਹੇ ਹਾਂ 200 ਬੈੱਡ ਅਸੀਂ ਹੋਰ ਵਧਾਉਣ ਵਾਲੇ ਪਾਸੇ ਤੁਰੇ ਹੋਏ ਹਾਂ ਸਾਡੇ ਕੋਲੇ ਜੇ ਇੰਨੇ ਲੋਕਾਂ ਦਾ ਇਲਾਜ ਕਰਦੇ ਆ ਤਾਂ ਤਾਂ ਹੀ ਨੇ ਲੋਕ ਇਲਾਜ ਕਰਾਉਣ ਆਉਂਦੇ ਆ ਡਾਕਟਰਾਂ ਦੀ ਕਮੀ ਜਿਹੜੀ ਚੰਗੇ ਡਾਕਟਰ ਦੇ ਦੇਖੋ 13% ਤੱਕ ਕਹਿੰਦੇ ਆ ਵੀ ਤੁਸੀਂ ਕਮੀ ਕਰ ਸਕਦੇ ਆ ਪਰ ਸਾਡੇ ਕੋਲੇ ਤੁਸੀਂ ਅੱਗੇ ਦੇਖੋ 5% ਤੋਂ ਵੀ ਘੱਟ ਕਮੀ ਹੈ ਡਾਕਟਰਾਂ ਦੀ ਠੀਕ ਹੈ ਇਹ ਵਿਆਹ ਤੱਕ ਆਪਣੇ ਸੁਪਰ ਸਪੈਸ਼ਲਟੀ ਕੀ ਭਾਗੀ ਯੂਰੋ ਸਰਜਰੀ ਦੇ ਡਾਕਟਰ ਨੇ

सिलेक्शन हो है तो जल्दी ही विदिन वीक दे यहाँ तक आपने बात है कि रात को पीजी अस्पताल पीजी बात है पीजी डॉक्टर्स एमबीबीएस कर चुके होते हैं एमबीबीएस करने के बाद यहाँ आते हैं उनकी ट्रेनिंग का एक हिस्सा होता है कि रात में ड्यूटी करना और वो सिर्फ अकेले नहीं होते उनके ऊपर उनका सीनियर होता है और जहाँ जरूरत पड़ती है अपना मराज फिर जो कंसल्टेंट होते हैं वो भी आ जाते हैं फिजिक्स की ड्यूटी लगती ही है उनकी तो ड्यूटी ही है जब तो करेंगे नहीं तो सीखेंगे कैसे